ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ, ਵਧੀਆ, ਤੁਸੀਂ ਸੁਣਾਓ?
ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਨਾਮ ਕੀ ਹੈ ਜੀ?
ਕੁਲਦੀਪ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
9465133237।
ਠੀਕ ਹੈ ਜੀ। ਆ ਤੋਕੜ ਵੈੜ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ 8 ਕਿਲੋ ਹੋਊਗਾ, ਜੇ ਕੋਈ ਇਦਾਂ ਮੰਗਾਊ ਇਹ 7 ਹੀ ਦੇ ਗਾਰੰਟੀ।
8 ਕਿਲੋ ਦੁੱਧ ਹਨਾ?
ਹਾਂ।
ਤੇ ਮੁੱਲ ਇਹਦਾ ਫਿਕਸ ਜਿਹਾ ਦੱਸ ਦਿਓ।
ਹਾਂ, ਮੁੱਲ ਤੇ ਸਹੀ ਹੈ 16,000 ਰੁਪਈਆ।
16,000। ਤਾਂ ਆ ਜਰਸੀ ਗੱਬਣ?
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ 26,000 ਰੁਪਈਆ।
26,000, ਜਰਸੀ ਪਿਓਰ ਆਈ, ਸੋਹਣੀ ਸੁਨੱਖੀ। ਆਹ ਜਿਹੜੀ ਤੋਕੜ ਗੱਬਣ ਝੋਟੀ ਵੱਡੀ।
ਹਾਂਜੀ।
ਵੱਡੀ ਝੋਟੀ ਆ ਤੋਕੜ।
ਗੱਭਣ ਤੇ 5 ਕਿਲੋ ਦੁੱਧ।
6 ਮਹੀਨੇ ਦੀ ਗੱਬਣ।
5 ਕਿਲੋ ਦੁੱਧ।
5 ਕਿਲੋ ਦੁੱਧ।
ਹਾਂ, ਨੈਟ 5 ਕਿਲੋ ਹੋਊਗਾ।
ਠੀਕ ਹੈ ਜੀ। ਤੇ ਆਹ ਜਿਹੜੀ ਝੋਟੀ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਹੋਊਗਾ 9-10 ਕਿਲੋ।
9-10 ਕਿਲੋ।
15 ਤੋਂ 20 ਦਿਨਾਂ ਦੀ।
ਠੀਕ ਹੈ, 15 ਤੋਂ 20 ਦਿਨਾਂ ਦੀ ਸੂਈ ਆ।
ਬੱਚਾ ਮਰ ਗਿਆ।
ਆਹ ਝੋਟੀ ਜਿਹੜੀ?
ਇਹਦੇ ਕੋਲ 8 ਕਿਲੋ।
8 ਕਿਲੋ ਦੁੱਧ। ਠੀਕ ਹੈ ਜੀ। ਤੇ ਆਹ ਜਿਹੜੀ ਵੈੜ ਹੈ, ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਤੋਂ 15।
ਠੀਕ ਹੈ, ਵੱਡੀ ਵੈੜ ਆ ਇਹ ਵੀ, ਸੋਹਣੀ ਸੁਨੱਖੀ। ਚਾਰ ਦੰਦ ਮੂੰਹ ਤੋਂ ਕਿ ਦੋ ਦੰਦ?
ਨਹੀਂ, ਦੋਂਦੀ ਆ ਮੈਂ।
ਦੋ ਦੰਦ। ਲਾ ਲਿਓ ਫੋਨ ਭਾਈ ਨੂੰ, ਫੁੱਲ ਵੀਡੀਓ ਚੜ੍ਹ ਜਾਣੀ ਆ। ਵੀਡੀਓ ਸ਼ੇਅਰ ਕਰ ਦਿਓ ਜੀ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ। ਧੰਨਵਾਦ ਜੀ।